ਸਿਆਸਤ ਜਿਹੜੀ ਹੈ ਲੋਕਾਂ ਦੀ ਸੇਵਾ ਵਾਸਤੇ ਹੈ, ਤਾਂ ਬਦਲਾਵ ਲੈ ਕੇ ਆਏ ਸੀਗੇ, ਇਸ ਕਰਕੇ ਲੋਕਾਂ ਨੂੰ ਜ਼ਿਆਦਾ ਚੁਭਦੀ ਹੈ। ਆਹ ਬਦਲਾਵ ਹੈ, ਆਹ ਤਾਂ ਕੰਮ ਕੋਈ ਵੀ ਕਰ ਦਿੰਦਾ, ਆਹ ਤਾਂ ਸਾਰਿਆਂ ਨੇ ਕਰ ਦੇਣੇ ਸੀ। ਇਸ ਕਰਕੇ ਆਹ ਜਿਹੜਾ ਕੰਮ ਹੈ ਬਰਾਬਰ ਤਾਂ ਕਰਨ, ਜੇ ਸਾਰਿਆਂ ਨੂੰ ਲੈ ਲੈਣ ਤੇ ਬਦਲਾਖੋਰੀ ਦੀ ਗੱਲ ਨਹੀਂ ਆਉਂਦੀ। ਹੁਣ ਤਾਂ ਸਿੱਧੀ ਜੀ ਗੱਲ ਹੈ, ਇੱਕ ਪੰਜਾਬੀ ਜੀ ਨੇ ਗੋਡੇ ਨਹੀਂ ਟੋਕੇ ਟੇਕੇ ਇਹਨਾਂ ਦੇ ਭਗਵੰਤ ਮਾਨ ਦੇ ਸਾਹਮਣੇ, ਉਹਨੇ ਮੁੱਛਾਂ ਤਾ ਦੇ ਕੇ ਕਹਿਤਾ ਵੀ ਲੈ ਮੇਰਾ ਵਿਗਾੜ ਲੈ ਕੋਈ ਹੈ, ਉਹਦੇ ਤੇ ਰੇਡ ਕਰਤੀ। ਜਿਹੜਾ ਰਾਤ ਨੂੰ ਪੈਰ ਫੜਿਆ ਉਹ ਅੱਜ ਕੱਲ੍ਹ ਰਾਤ ਨੂੰ ਜਾ ਕੇ ਵਧਾਈਆਂ ਦੇ ਰਹੇ ਮੁੱਖ ਮੰਤਰੀ ਸਾਹਿਬ ਨੂੰ, ਬਹੁਤ ਵਧੀਆ ਕੀਤਾ ਜੀ।
Bikram Majithia ਦੇ ਉੱਪਰ ਜਿਹੜੀ ਕਾਰਵਾਈ ਹੋਈ, ਉਸ ਨੂੰ ਲੈ ਕੇ ਤੁਸੀਂ ਕਿਵੇਂ ਦੇਖਦੇ ਹੋ ਕਿ ਵਾਕਈ ਉਹ ਸਹੀ ਆ ਜਾਂ ਗਲਤ?
ਸਭ ਗਲਤ ਸਹੀ Sunil Jakhar ਕੋਰਟ ਹੈ ਨਹੀਂ, ਕੋਰਟ ਨੇ ਫੈਸਲਾ ਕਰਨਾ ਹੈ। ਮੇਰਾ ਤਾਂ ਇੰਨਾ ਹੀ ਕਹਿਣਾ ਹੈ, ਕਾਰਵਾਈ ਹੋਵੇ ਸਾਰਿਆਂ ਤੇ ਹੋਵੇ, ਪਿਕ ਐਂਡ ਚੂਜ਼ ਕਰਨ ਦਾ ਕੋਈ ਕਿਸੇ ਕੋਲ ਅਧਿਕਾਰ ਨਹੀਂ। ਮੁੱਖ ਮੰਤਰੀ ਸਾਹਿਬ ਨੂੰ ਕਿਸੇ ਕਨਸਟੀਟਿਊਸ਼ਨ ਨੇ ਇੰਨਾ ਅਧਿਕਾਰ ਨਹੀਂ ਦਿੱਤਾ ਵੀ ਜਿਹੜਾ ਉਹਨਾਂ ਦੇ ਪੈਰ ਫੜ ਲਵੇ ਉਹਦੇ ਤੇ ਪਰਚਾ ਕਰਨ ਦੀ ਲੋੜ ਨਹੀਂ, ਤੇ ਜਿਹੜਾ ਉਹਨਾਂ ਨੂੰ ਮੁੱਛ ਤੇ ਤਾ ਦੇ ਕੇ ਵੰਗਾਰ ਦੇ ਉਹਦੇ ਤੇ ਰੇਡ ਕਰਵਾ ਦਿਓ। ਇਸ ਕਰਕੇ ਜਿਨ੍ਹਾਂ ਨੇ ਪੈਰ ਫੜੇ ਆ ਜਾ ਕੇ ਰਾਤ ਨੂੰ ਹਨੇਰੇ 'ਚ, ਉਹਨਾਂ ਤੇ ਵੀ ਪਰਚੇ ਕਰਾਓ। ਜਿਨ੍ਹਾਂ ਦੇ ਨਾਮ ਮੁੱਖ ਮੰਤਰੀ ਜੀ ਨੇ ਲਏ ਸੀਗੇ ਉਹਨਾਂ ਦੇ ਵੀ ਖਾਤੇ ਫਰੋਲੋ, ਤੇ ਬਾਕੀ ਵੀ ਆਪਣੇ ਲੀਡਰਾਂ ਦੇ ਵੀ ਫਰੋਲੋ, ਬਾਕੀ ਸਾਰੇ ਲੀਡਰਾਂ ਦੇ ਇਰਰਿਸਪੈਕਟਿਵ, ਚਾਹੇ ਕੋਈ ਬੀਜੇਪੀ ਦੇ ਹੈ, ਚਾਹੇ ਕਾਂਗਰਸ ਦੇ ਹੈ, ਚਾਹੇ ਆਮ ਆਦਮੀ ਪਾਰਟੀ ਦੇ ਹੈ, ਅਕਾਲੀਆਂ ਦੇ, ਸਾਰਿਆਂ ਦੇ ਖਾਤੇ ਫਰੋਲੇ ਜਾਣ ਲੋਕਾਂ ਦੇ ਸਾਹਮਣੇ। ਆ ਜਿਹੜੀ ਲੀਡਰਾਂ ਦੀ ਬਦਨਾਮੀ ਹੋ ਰਹੀ ਹੈ ਸਾਰਿਆਂ ਦੀ ਵੀ ਸਾਰੇ ਚੋਰ ਹੈ, ਉਹਦਾ ਕਲੰਕ ਖਤਮ ਹੋਣਾ ਚਾਹੀਦਾ।
Jakhar Sahib, ਇੱਕ ਇੱਕ ਸਵਾਲ ਹੋਰ।
Thank you.
ਅਹ ਜਿਹੜੀ ਦੋ ਹਜ਼ਾਰ ਦੋ ਦੇ ਵਿੱਚ ਸਿਆਸਤ ਚੱਲੀ ਕੈਪਟਨ ਸਾਹਿਬ ਦੇ ਸਮੇਂ, ਤਾਂ ਉਸ ਤੋਂ ਬਾਅਦ ਅਹ, ਬਦਲਾਖੋਰੀ ਦੀ ਸਿਆਸਤ ਨਹੀਂ, ਕੀ ਇਸ ਤੋਂ ਇਹ ਲੱਗਦਾ ਕਿ ਦੁਬਾਰਾ ਫੇਰ ਉਹੀ ਸਿਆਸਤ ਸ਼ੁਰੂ ਹੋ ਗਈ ਆ?
ਦੇਖੋ, ਸਿਆਸਤ ਜਿਹੜੀ ਹੈ ਲੋਕਾਂ ਦੀ ਸੇਵਾ ਵਾਸਤੇ ਹੈ, ਤਾਂ ਬਦਲਾਵ ਲੈ ਕੇ ਆਏ ਸੀਗੇ, ਇਸ ਕਰਕੇ ਲੋਕਾਂ ਨੂੰ ਜ਼ਿਆਦਾ ਚੁਭਦੀ ਹੈ। ਆਹ ਬਦਲਾਵ ਹੈ, ਆਹ ਤਾਂ ਕੰਮ ਕੋਈ ਵੀ ਕਰ ਦਿੰਦਾ, ਆਹ ਤਾਂ ਸਾਰਿਆਂ ਨੇ ਕਰ ਦੇਣੇ ਸੀ। ਇਸ ਕਰਕੇ ਆਹ ਜਿਹੜਾ ਕੰਮ ਹੈ ਬਰਾਬਰ ਤਾਂ ਕਰਨ, ਜੇ ਸਾਰਿਆਂ ਨੂੰ ਲੈ ਲੈਣ ਤੇ ਬਦਲਾਖੋਰੀ ਦੀ ਗੱਲ ਨਹੀਂ ਆਉਂਦੀ। ਹੁਣ ਤਾਂ ਸਿੱਧੀ ਜੀ ਗੱਲ ਹੈ, ਇੱਕ ਪੰਜਾਬੀ ਜੀ ਨੇ ਗੋਡੇ ਨਹੀਂ ਟੋਕੇ ਟੇਕੇ ਇਹਨਾਂ ਦੇ ਭਗਵੰਤ ਮਾਨ ਦੇ ਸਾਹਮਣੇ, ਉਹਨੇ ਮੁੱਛਾਂ ਤਾ ਦੇ ਕੇ ਕਹਿਤਾ ਵੀ ਲੈ ਮੇਰਾ ਵਿਗਾੜ ਲੈ ਕੋਈ ਹੈ, ਉਹਦੇ ਤੇ ਰੇਡ ਕਰਤੀ। ਜਿਹੜਾ ਰਾਤ ਨੂੰ ਪੈਰ ਫੜਿਆ ਉਹ ਅੱਜ ਕੱਲ੍ਹ ਰਾਤ ਨੂੰ ਜਾ ਕੇ ਵਧਾਈਆਂ ਦੇ ਰਹੇ ਮੁੱਖ ਮੰਤਰੀ ਸਾਹਿਬ ਨੂੰ, ਬਹੁਤ ਵਧੀਆ ਕੀਤਾ ਜੀ।
ਦੋ ਇਲੈਕਸ਼ਨਾਂ ਨਸ਼ੇ ਦੇ ਮੁੱਦੇ ਤੇ ਹੋਈਆਂ, ਕੀ ਅਗਲੀ ਜਿਹੜੀ ਸਤਾਈ ਦੀ ਇਲੈਕਸ਼ਨ ਹੈ, ਤੁਹਾਨੂੰ ਲੱਗਦਾ ਉਹਦੇ 'ਚ ਵੀ ਇਹ ਡਰੱਗਸ ਮੁੱਦਾ ਰਹੇਗਾ?
ਮੁੱਦੇ ਪੰਜਾਬ 'ਚ ਜੀ ਕਹਿੰਦਾ ਜਿੱਥੇ ਹੱਥ ਰੱਖੋਗੇ ਉੱਥੇ ਮੁੱਦਾ ਹੀ ਮੁੱਦਾ ਹੈ ਜੀ, ਦਰਦ ਹੀ ਦਰਦ ਹੈ ਪੰਜਾਬ 'ਚ, ਜਿੱਥੇ ਹੱਥ ਲਾਓਗੇ ਟੀਸ ਨਿਕਲੂਗੀ, ਸਾਰੇ ਮੁੱਦੇ ਆਣਗੇ ਸਾਹਿਬ। ਸਭ ਤੋਂ ਪਹਿਲਾਂ ਤਾਂ ਇਹ ਜਿਹੜੇ ਦੋਨੋਂ ਚੋਰ ਸਿਪਾਹੀ ਰਲੇ ਹੋਏ ਨਾ, ਜਿਹੜੇ ਆਮ ਆਦਮੀ ਪਾਰਟੀ ਦੇ ਕਾਂਗਰਸ ਪੰਜਾਬ ਵਾਲੀ, ਇਸ ਤੋਂ ਖਹਿੜਾ ਛੁਡਾਉਣ ਦੀ ਲੋੜ ਹੈ। ਉਹਦੇ ਬਾਅਦ ਮੁੱਦੇ ਤਾਂ ਹੱਲ ਕਰਨ ਵਾਲੇ ਕਰਨਗੇ ਸਰ।
ਠੀਕ ਹੈ ਜੀ।
मुख्यमंत्री साहब गौर ज्यादा करते नहीं। मुख्यमंत्री साहब आजकल उनकी जी जरूरी में लगे हुए हैं, क्योंकि केजरीवाल साहब, एक मेरा आपसे सवाल आप ही बता दो, आप सारे क्योंकि कवर करते हैं, पिछले दिनों से जब से दिल्ली से समेट के इनको यहाँ भेजा गया है, आजकल पंजाब सरकार की कैबिनेट मीटिंग कहाँ होती है? आपने कभी सेक्रेटेरिएट में जाके देखी? सीएम हाउस में होती है, क्योंकि एक फोटो खींच के बाहर कर देते हैं, दूसरे ड्राइंग रूम में केजरीवाल साहब, सिसोदिया साहब और फलाना साहब बैठे होते हैं, वो सारे आके मीटिंग। तो देखिए नॉर्मली क्या होता है, अगर किसी को बुलाना भी हो तो मुख्यमंत्री के बगल में कुर्सी लग जाती है। हालात आज ये हैं साहब, I am saying with full authority, आज मुख्यमंत्री के साथ कुर्सी नहीं लगती, मुख्यमंत्री जी को साइड में किया जाता है, इधर हो, ਇੱਥੇ रखी जाओगी सिसोदिया जी की कुर्सी। ये हाल है साहब। तो ये आप किससे छुपी है तो आप लोग ज्यादा बता सकते हैं। धन्यवाद।